ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇਸ ਕਲਰ 'ਚ ਇੱਕ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਡਾਰਕ ਪਿੰਕ ਜਿਹਾ ਕਲਰ ਹੈ ਇਹ, ਬਿਲਕੁਲ ਅਲੱਗ ਜਿਹਾ ਕਲਰ ਹੈ, ਜਿਸ 'ਚ ਅਸੀਂ ਇੱਕ ਡਿਜ਼ਾਈਨ ਬਣਾਵਾਂਗੇ। ਬਾਰਡਰ ਦੀ ਦੋ ਸਲਾਈਆਂ ਪਾ ਲਈਆਂ ਹੋਈਆਂ। ਹੁਣ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਆਪਣਾ ਪੈਟਰਨ। ਸਿਰਫ ਇੱਕ ਰੋ ਦਾ ਹੀ ਪੈਟਰਨ ਹੈ। ਪੁੱਠੀ ਸਲਾਈ ਦੇ ਵਿੱਚ ਸਾਰੀ ਦੀ ਸਾਰੀ ਸਾਡੀ ਸਿੱਧੀ ਪੈਣੀ ਹੈ, ਪਰ ਉਹ ਵੀ ਤੁਹਾਨੂੰ ਧਿਆਨ ਨਾਲ ਦੇਖਣੀ ਪੈਣੀ ਹੈ। ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਅਗਲੇ ਕੁੰਡੇ ਨੂੰ ਸਿੱਧਾ ਬੁਣਿਆ। ਸਿੱਧਾ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਰੱਖਾਂਗੇ, ਦੋ ਕੁੰਡੇ ਲਵਾਂਗੇ, ਦੋਨਾਂ ਨੂੰ ਬੁਣਾਂਗੇ ਸਿੱਧਾ। ਸਿੱਧਾ ਬੁਣਿਆ, ਧਾਗਾ ਅੱਗੇ ਕੀਤਾ, ਦੋਨਾਂ ਨੂੰ ਪੁੱਠਾ ਬੁਣਿਆ। ਸਿੱਧਾ ਬੁਣਿਆ, ਪੁੱਠਾ ਬੁਣਿਆ ਤੇ ਡਿਜ਼ਾਈਨ ਤਾਂ ਬਣ ਗਿਆ ਸਾਡਾ ਬੜਾ ਹੀ ਵਧੀਆ। ਫਿਰ ਦੋਨੇ ਲਏ, ਦੋਨੇ ਕੁੰਡਿਆਂ ਨੂੰ ਬੈਕ ਲੂਪ ਤੋਂ ਸਿੱਧਾ ਬੁਣਿਆ। ਸਿੱਧਾ ਬੁਣਨ ਤੋਂ ਬਾਅਦ ਧਾਗੇ ਨੂੰ ਅੱਗੇ ਕੀਤਾ, ਦੋਨਾਂ ਨੂੰ ਹੀ ਬੁਣਿਆ ਪੁੱਠਾ। ਧਾਗੇ ਨੂੰ ਪਿੱਛੇ ਕੀਤਾ, ਦੋ ਕੁੰਡੇ ਲਏ, ਦੋ ਦੇ ਦੋ ਹੀ ਕੁੰਡਿਆਂ ਦਾ ਸਾਡਾ ਇਹ ਡਿਜ਼ਾਈਨ ਹੈ ਸਿਰਫ। ਦੋ ਕੁੰਡੇ ਲਏ, ਦੋ ਨੂੰ ਅਸੀਂ ਬੈਕ ਲੂਪ ਤੋਂ ਸਿੱਧਾ ਬੁਣਿਆ। ਦੋ ਨੂੰ ਬੈਕ ਲੂਪ ਤੋਂ ਸਿੱਧਾ ਬੁਣਨ ਤੋਂ ਬਾਅਦ ਅਸੀਂ ਦੇਖੋ, ਦੋ ਨੂੰ ਅਸੀਂ ਬੈਕ ਲੂਪ ਤੋਂ ਐਦਾਂ ਲੈਣਾ, ਦੋਨਾਂ ਨੂੰ ਇਕੱਠਿਆਂ ਨੂੰ ਅਸੀਂ ਬੈਕ ਲੂਪ ਤੋਂ ਸਿੱਧਾ ਬੁਣ ਦੇਣਾ। ਸਿੱਧਾ ਬੁਣ ਲਿਆ, ਹੁਣ ਧਾਗੇ ਨੂੰ ਅੱਗੇ ਕਰਨਾ। ਦੋਨੇ ਕੁੰਡਿਆਂ ਨੂੰ ਬੈਕ ਲੂਪ ਤੋਂ ਸਿੱਧਾ ਬੁਣਨ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਕਰਨਾ, ਆਪਣੇ ਵੱਲ ਕਰਕੇ ਅਸੀਂ ਦੋ ਕੁੰਡੇ ਪੁੱਠੇ ਬੁਣ ਦੇਣੇ। ਬਸ ਇਹੀ ਸਾਡਾ ਡਿਜ਼ਾਈਨ ਹੈ। ਫਿਰ ਦੇਖੋ, ਇੱਕ ਵਾਰ ਧਾਗੇ ਨੂੰ ਪਿੱਛੇ ਕੀਤਾ, ਦੋ ਕੁੰਡੇ ਲਏ, ਦੋਨਾਂ ਨੂੰ ਅਸੀਂ ਬੈਕ ਲੂਪ ਤੋਂ, ਦੋਨਾਂ ਕੁੰਡਿਆਂ ਨੂੰ ਲੈਣਾ ਤੇ ਦੋਨਾਂ ਨੂੰ ਅਸੀਂ ਬੈਕ ਲੂਪ ਤੋਂ ਬੁਣ ਦੇਣਾ ਸਿੱਧਾ। ਦੋ ਕੁੰਡੇ ਬੈਕ ਲੂਪ ਤੋਂ ਸਿੱਧੇ ਬੁਣਨ ਤੋਂ ਬਾਅਦ ਧਾਗੇ ਨੂੰ ਕਰਨਾ ਅੱਗੇ, ਐਦਾਂ ਹੀ ਦੇਖੋ, ਤੇ ਇਹਨਾਂ ਦੋਨਾਂ ਕੁੰਡਿਆਂ ਨੂੰ ਫੇਰ ਅਸੀਂ ਅੱਗੇ ਤੋਂ ਪੁੱਠਾ, ਸਿੱਧਾ ਪੁੱਠਾ, ਬਸ ਇਹੀ ਹੈ ਡਿਜ਼ਾਈਨ। ਦੋ ਕੁੰਡੇ ਲਏ, ਦੋਨਾਂ ਨੂੰ ਬੁਣਿਆ ਬੈਕ ਲੂਪ ਤੋਂ ਸਿੱਧਾ, ਧਾਗੇ ਨੂੰ ਕੀਤਾ ਅੱਗੇ ਤੇ ਦੋਨਾਂ ਨੂੰ ਬੁਣ ਲਿਆ ਪੁੱਠਾ। ਫਿਰ ਦੇਖੋ ਵਾਰ ਧਾਗੇ ਨੂੰ ਪਿੱਛੇ ਕੀਤਾ, ਦੋਨਾਂ ਕੁੰਡਿਆਂ ਨੂੰ ਅਸੀਂ ਇਕੱਠਾ ਲੈਣਾ, ਪਹਿਲੇ ਤੇ ਦੂਜੇ ਨੂੰ ਲੈ ਕੇ ਦੋਨਾਂ ਨੂੰ ਬੈਕ ਲੂਪ ਤੋਂ ਸਿੱਧਾ, ਬਸ ਇੱਕ ਵਾਰੀ ਸਿੱਧਾ ਬੁਣਨਾ ਹੈ, ਧਾਗਾ ਅੱਗੇ ਕਰਕੇ ਇੱਕ ਪੁੱਠਾ ਬੁਣਨਾ, ਸਿੱਧਾ ਬੁਣਿਆ, ਪੁੱਠਾ ਬੁਣਿਆ ਤੇ ਡਿਜ਼ਾਈਨ ਹੋ ਗਿਆ ਸਾਡਾ ਤਿਆਰ। ਧਾਗੇ ਨੂੰ ਕੀਤਾ ਪਿੱਛੇ, ਫਿਰ ਦੇਖੋ ਦੋ ਕੁੰਡਿਆਂ ਨੂੰ ਬੁਣਿਆ ਸਿੱਧਾ, ਇਕੱਠਿਆਂ ਨੂੰ ਬੁਣਨਾ ਸੀ ਦੋਨਾਂ ਨੂੰ ਹੀ, ਦੋ ਦਾ ਇੱਕ ਕਰ ਰਹੇ ਹਾਂ ਅਸੀਂ, ਪਰ ਕਰ ਰਹੇ ਹਾਂ ਦੋ ਦਾ ਇੱਕ ਬੈਕ ਲੂਪ ਤੋਂ ਸਿੱਧਾ। ਆ ਦੇਖੋ, ਦੋਨਾਂ ਨੂੰ ਇਕੱਠਾ ਬੁਣਿਆ ਬੈਕ ਲੂਪ ਤੋਂ ਸਿੱਧਾ, ਫਿਰ ਅਸੀਂ ਧਾਗੇ ਨੂੰ ਆਪਣੇ ਵੱਲ ਕਰਕੇ ਦੋਨਾਂ ਨੂੰ ਇਕੱਠਾ ਹੀ ਫਿਰ ਬੁਣ ਲੈਣਾ ਪੁੱਠਾ। ਐਦਾਂ ਹੀ ਅਸੀਂ ਪੂਰੀ ਰੋ ਪਾਣੀ ਹੈ। ਫਿਰ ਸਿੱਧੀ ਰੋ ਪੂਰੀ ਪਾ ਕੇ ਫਿਰ ਅਸੀਂ ਆਪਣੀ ਪੁੱਠੀ ਰੋ ਦੇ ਉੱਪਰ ਫਿਰ ਆਉਂਦੇ ਹਾਂ। ਦੇਖੋ, ਲਾਸਟ 'ਚ ਅਸੀਂ ਦੋ ਦਾ ਇੱਕ ਕਰਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਕੇ ਲਾਸਟ 'ਚ ਸਾਡੇ ਦੋ ਕੁੰਡੇ ਰਹਿ ਗਏ, ਤੇ ਜੇ ਦੋ ਕੁੰਡੇ ਰਹਿਣ ਤੇ ਇਹਨਾਂ ਤੇ ਪੈਟਰਨ ਨਹੀਂ ਪੈਣਾ, ਇਹਨਾਂ ਦੋਨਾਂ ਨੂੰ ਅਸੀਂ ਸਿੱਧਾ ਬੁਣ ਲੈਣਾ।
ਹੁਣ ਆ ਜਾਂਦੇ ਅਸੀਂ ਆਪਣੀ ਪੁੱਠੀ ਰੋ। ਪੁੱਠੀ ਰੋ ਜਰਾ ਧਿਆਨ ਨਾਲ ਦੇਖੋ। ਪਹਿਲੇ ਕੁੰਡੇ ਨੂੰ ਅਸੀਂ ਸਟਿਚ ਕਰਾਂਗੇ, ਧਾਗਾ ਪਿੱਛੇ ਕਰਾਂਗੇ, ਅਗਲੇ ਕੁੰਡੇ ਨੂੰ ਸਿੱਧਾ ਬੁਣਾਂਗੇ। ਅਗਲੇ ਕੁੰਡੇ ਨੂੰ ਸਿੱਧਾ ਬੁਣਨ ਤੋਂ ਬਾਅਦ ਧਾਗਾ ਸਾਡਾ ਪਿੱਛੇ ਤੇ ਇਹ ਵਾਲੇ ਕੁੰਡੇ ਨੂੰ ਅਸੀਂ ਬੁਣਨਾ ਸਿੱਧਾ, ਪਰ ਬੈਕ ਲੂਪ ਤੋਂ, ਤੇ ਇਹ ਵਾਲੇ ਕੁੰਡੇ ਨੂੰ ਅਸੀਂ ਅੱਗੋਂ ਸਿੱਧਾ ਬੁਣਨਾ ਹੈ। ਇਹ ਵਾਲੇ ਕੁੰਡੇ ਨੂੰ ਅਸੀਂ ਬੈਕ ਲੂਪ ਤੋਂ ਸਿੱਧਾ, ਇਹਨੂੰ ਅੱਗੋਂ ਸਿੱਧਾ, ਇਹ ਵਾਲੇ ਕੁੰਡੇ ਨੂੰ ਪਿੱਛੇ ਤੋਂ ਸਿੱਧਾ, ਇਹ ਵਾਲੇ ਕੁੰਡੇ ਨੂੰ ਅੱਗੋਂ ਸਿੱਧਾ। ਸਲਾਈ ਪੂਰੀ ਹੀ ਸਿੱਧੀ ਪਾਣੀ ਹੈ, ਪਰ ਇੱਕ ਕੁੰਡੇ ਨੂੰ ਅਸੀਂ ਆ ਦੇਖੋ ਬੈਕ ਲੂਪ ਤੋਂ ਸਿੱਧਾ ਬੁਣ ਰਹੇ ਹਾਂ ਤੇ ਇੱਕ ਕੁੰਡੇ ਨੂੰ ਅਸੀਂ ਜਿਸ ਤਰ੍ਹਾਂ ਸਿੱਧਾ ਬੁਣਦੇ ਫਰੰਟ ਲੂਪ ਤੋਂ ਉੱਦਾਂ। ਇੱਕ ਕੁੰਡੇ ਨੂੰ ਬੈਕ ਲੂਪ ਤੋਂ ਸਿੱਧਾ, ਇੱਕ ਨੂੰ ਫਰੰਟ ਲੂਪ ਤੋਂ ਸਿੱਧਾ। ਪੁੱਠੀ ਰੋ ਅਸੀਂ ਇੱਦਾਂ ਹੀ ਪਾਣੀ ਹੈ। ਇੱਕ ਕੁੰਡੇ ਨੂੰ ਦੇਖੋ ਲਿਆ ਬੈਕ ਲੂਪ ਤੋਂ ਸਿੱਧਾ, ਅਗਲੇ ਕੁੰਡੇ ਨੂੰ ਫਰੰਟ ਲੂਪ ਤੋਂ ਸਿੱਧਾ, ਫਿਰ ਅਸੀਂ ਇਹਨੂੰ ਲਿਆ ਬੈਕ ਲੂਪ ਤੋਂ ਸਿੱਧਾ, ਅਗਲੇ ਕੁੰਡੇ ਨੂੰ ਫਰੰਟ ਲੂਪ ਤੋਂ ਸਿੱਧਾ। ਪੂਰੀ ਰੋ ਸਿੱਧੀ ਪਾਣੀ ਹੈ। ਇੱਕ ਨੂੰ ਅਸੀਂ ਅੱਗੇ ਤੋਂ ਤੇ ਇੱਕ ਨੂੰ ਅਸੀਂ ਪਿੱਛੇ ਤੋਂ ਬੁਣਨਾ ਹੈ। ਕੁੰਡਾ ਅੱਗੋਂ ਪਿੱਛੋਂ ਨਹੀਂ ਬੁਣਨਾ, ਸਿਰਫ ਬੈਕ ਲੂਪ ਤੋਂ ਇੱਦਾਂ ਸਿੱਧਾ, ਫਰੰਟ ਲੂਪ ਤੋਂ ਸਿੱਧਾ, ਜਿੱਦਾਂ ਅਸੀਂ ਸਿੱਧਾ ਕੁੰਡਾ ਪਾਈ ਰਹੇ ਹਾਂ। ਫਿਰ ਦੇਖੋ ਬੈਕ ਲੂਪ ਤੋਂ ਪਿੱਛੇ ਤੋਂ ਇੱਦਾਂ, ਪਹਿਲਾਂ ਅਸੀਂ ਪਿਛਲਾ ਪਾਸਾ ਲੈ ਕੇ ਇੱਦਾਂ ਸਿੱਧਾ ਬੁਣਨਾ, ਫਿਰ ਅਸੀਂ ਇਹਨੂੰ ਹੁਣ ਸਿੱਧਾ ਬੁਣਨਾ। ਫਿਰ ਅਸੀਂ ਦੇਖੋ ਇਹਨੂੰ ਪਿੱਛੇ ਤੋਂ ਲੈ ਕੇ ਸਿੱਧਾ, ਇਹਨੂੰ ਸਿੱਧਾ। ਇੱਦਾਂ ਹੀ ਅਸੀਂ ਦੋ ਰੋ ਨੂੰ ਰਿਪੀਟ ਕਰੀ ਜਾਣਾ ਬਾਰ-ਬਾਰ ਤੇ ਸਾਡਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਣਾ। ਤੇ ਹੁਣ ਜਦੋਂ ਅਸੀਂ ਅਗਲੀ ਰੋ ਤੋਂ ਡਿਜ਼ਾਈਨ ਸ਼ੁਰੂ ਕਰਨਾ ਹੈ ਤਾਂ ਉਹ ਦੇਖੋ ਵੀ ਉਹ ਅਸੀਂ ਕਿੱਦਾਂ ਕਰਨਾ। ਪਹਿਲਾਂ ਅਸੀਂ ਸ਼ੁਰੂ 'ਚ ਦੋ ਸਿੱਧੇ ਬੁਣੇ ਸੀ, ਤਾਂ ਹੁਣ ਅਸੀਂ ਸਿਰਫ ਇੱਕ ਕੁੰਡੇ ਨੂੰ ਐ ਸਟਿਚ ਕਰਕੇ ਆਪਣਾ ਡਿਜ਼ਾਈਨ ਸ਼ੁਰੂ ਕਰਦਾ। ਇੱਕ ਕੁੰਡਾ ਐ ਸਟਿਚ ਕੀਤਾ, ਦੋ ਕੁੰਡਿਆਂ ਨੂੰ ਅਸੀਂ ਬੈਕ ਲੂਪ ਤੋਂ ਦੋ ਦਾ ਇੱਕ ਕੀਤਾ, ਧਾਗੇ ਨੂੰ ਆਪਣੇ ਵੱਲ ਕੀਤਾ, ਫਿਰ ਦੋਨਾਂ ਨੂੰ ਅਸੀਂ ਪੁੱਠਾ ਬੁਣ ਲਿਆ, ਫਿਰ ਅਸੀਂ ਦੋ ਦਾ ਇੱਕ ਕਰਤਾ। ਬਸ ਇੱਕ ਵਾਰੀ ਦੋ ਕੁੰਡੇ ਨੂੰ ਸਿੱਧਾ ਬੁਣ ਲੈਣਾ ਤੇ ਇੱਕ ਵਾਰੀ ਦੋ ਨੂੰ ਹੀ ਅਸੀਂ ਪੁੱਠਾ ਬੁਣ ਲੈਣਾ। ਇੱਦਾਂ ਹੀ ਅਸੀਂ ਇਸ ਡਿਜ਼ਾਈਨ ਨੂੰ ਪਾਈ ਜਾਣਾ ਤੇ ਡਿਜ਼ਾਈਨ ਸਾਡਾ ਇੱਦਾਂ ਦੇਖੋ ਬਣਨਾ ਸ਼ੁਰੂ ਹੋ ਗਿਆ ਹੋਇਆ। ਤੇ ਥੋੜ੍ਹਾ ਜਿਹਾ ਡਿਜ਼ਾਈਨ ਬਣਾ ਕੇ ਅਸੀਂ ਇਹਦੀ ਲੁੱਕ ਦੇਖਦੇ ਵੀ ਕਿੱਦਾਂ ਦੀ ਆਉਂਦੀ ਆ। ਆਹ ਦੇਖੋ, ਇਹ ਹੈ ਸਾਡੇ ਪੈਟਰਨ ਦੀ ਫਾਈਨਲ ਲੁੱਕ। ਆਹ ਦੇਖੋ ਪੈਟਰਨ ਦੋਨਾਂ ਸਾਈਡਾਂ ਤੋਂ ਦੇਖੋ, ਦੋਨਾਂ ਸਾਈਡਾਂ ਤੋਂ ਕਿੰਨਾ ਪਿਆਰਾ ਲੱਗ ਰਿਹਾ। ਇਹ ਸਾਈਡ ਵੀ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਰਿਵਰਸੀਬਲ ਪੈਟਰਨ ਹੈ, ਚਾਹੇ ਤੁਸੀਂ ਇਹ ਸਾਈਡ ਯੂਜ਼ ਕਰ ਲਓ। ਦੇਖੋ ਇੱਧਰਲੀ ਸਾਈਡ ਤੋਂ ਵੀ ਪੈਟਰਨ ਦੇਖੋ ਕਿੱਦਾਂ ਵਧੀਆ ਲੱਗ ਰਿਹਾ। ਤੇ ਆਹ ਦੇਖੋ, ਇਹ ਉਹ ਵਾਲੀ ਸਾਈਡ ਹੈ ਜਿੱਥੋਂ ਅਸੀਂ ਪੈਟਰਨ ਸ਼ੁਰੂ ਕੀਤਾ ਸੀ, ਠੀਕ ਹੈ ਜੀ। ਇਹ ਜਿਹੜਾ ਅਸੀਂ ਪੁੱਠੀ ਰੋ ਪਾਈ ਸੀ ਉਹ ਵਾਲੀ ਸਾਈਡ ਹੈ, ਮੀਨਸ ਕਿ ਮੈਂ ਇਹਨੂੰ ਬੈਕ ਸਾਈਡ ਤੇ ਇਹ ਫਰੰਟ ਸਾਈਡ ਤੋਂ ਤੁਹਾਨੂੰ ਦਿਖਾ ਰਹੀ ਹਾਂ, ਤੇ ਪਰ ਸਾਈਡਾਂ ਦੋਨੇ ਹੀ ਦੇਖੋ ਰਿਵਰਸੇਬਲ ਆ ਦੇਖੋ। ਤੇ ਫਿਰ ਇਸ ਪੈਟਰਨ ਨੂੰ ਤੁਸੀਂ ਮਫਲਰ 'ਚ ਪਾ ਸਕਦੇ ਹੋ, ਕੈਪ 'ਚ ਪਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਸਾਰੇ ਪ੍ਰੋਜੈਕਟਾਂ ਲਈ ਵਧੀਆ ਪੈਟਰਨ ਤੇ ਬਿਲਕੁਲ ਹੀ ਦੇਖੋ ਛੋਟਾ ਛੋਟਾ ਜਿਹਾ ਬਣ ਕੇ ਆਇਆ ਤੇ ਥੋੜਾ ਸਟ੍ਰੈਚੇਬਲ ਵੀ ਹੈ, ਜ਼ਿਆਦਾ ਤਾਂ ਨਹੀਂ, ਬਿਲਕੁਲ ਥੋੜਾ ਜਿਹਾ ਸਟ੍ਰੈਚੇਬਲ ਹੈ। ਆ ਦੇਖੋ, ਜਦੋਂ ਸਾਰੇ ਤੇ ਪਿਆ ਪੈਟਰਨ ਬੜਾ ਹੀ ਪਿਆਰਾ ਲੱਗੂਗਾ। ਦੇਖੋ, ਬਿਲਕੁਲ ਛੋਟਾ ਛੋਟਾ ਜਿਹਾ ਪੈਟਰਨ ਹੈ, ਕਿਉਂਕਿ ਸਿਰਫ ਸਾਡਾ ਦੋ ਕੁੰਡਿਆਂ ਦਾ ਪੈਟਰਨ ਹੈ, ਦੋ ਕੁੰਡਿਆਂ ਤੇ ਦੋ ਸਲਾਈਆਂ ਦਾ ਪੈਟਰਨ ਹੈ। ਇਸ ਕਰਕੇ ਦੇਖੋ ਵਧੀਆ ਹੈ, ਰਿਵਰਸੇਬਲ ਹੈ। ਫਿਰ ਪਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye, take care.